ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਹੱਥ ਕਰਦਾ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦਾ ਉਸ ਤੋਂ ਬਾਅਦ ਸਾਡੀ ਸਮੁੱਚੀ ਹਾਈ ਕਮਾਂਡ ਦਾ ਜਿਨ੍ਹਾਂ ਨੇ ਬੜਾ ਵੱਡਾ ਇੱਕ ਨਿਮਾਣੇ ਜੇ ਵਰਕਰ ਤੇ ਵਿਸ਼ਵਾਸ ਕੀਤਾ ਪਾਰਟੀ ਦੀ ਟਿਕਟ ਦੇ ਕੇ ਨਵਾਜਿਆ ਤੇ ਅੱਜ ਅਸੀਂ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਹਲਕਾ ਸੁਲਤਾਨਪੁਰ ਦੇ ਵਿੱਚ ਆਏ ਆ ਜਿੱਥੇ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਓਟ ਅਸਰਾ ਲਿਆ ਗੁਰਦੁਆਰਾ ਸਾਹਿਬ ਨਤਮਸਤਕ ਹੋਇਆ ਹੁਣ ਮੰਦਰ ਦੇ ਵਿੱਚ ਆ ਕੇ ਆਸ਼ੀਰਵਾਦ ਲਿਆ ਸਾਡੇ ਸਾਰੇ ਇੱਥੋਂ ਦੀ ਸਮੁੱਚੀ ਟੀਮ ਜਿਹੜੀ ਸਾਡੇ ਨਾਲ ਆ ਸਾਡੇ ਜ਼ਿਲ੍ਹਾ ਪ੍ਰਧਾਨ ਖੋਜੀਵਾਲ ਸਾਹਿਬ ਤੇ ਸਾਨੂੰ ਬੜੀ ਵੱਡੀ ਆਸ ਆ ਇਹਨਾਂ ਸਾਰੇ ਵਰਕਰ ਵੀਰਾਂ ਤੇ ਜੁम्मेवार ਆਗੂਆਂ ਤੇ ਕਿ ਸਾਰੇ ਦਿਨ ਰਾਤ ਮਿਹਨਤ ਕਰਕੇ ਜਿਸ ਤਰੀਕੇ ਨਾਲ ਇਹਨਾਂ ਦਾ ਜੋਸ਼ ਅੱਜ ਵੇਖਣ ਨੂੰ ਮਿਲਿਆ ਕਿ ਇਹ ਜਿਹੜੀ ਸੀਟ ਆ ਬੜੀ ਵੱਡੀ ਗਿਣਤੀ 'ਚ ਅਸੀਂ ਵੋਟਾਂ ਪਾ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਵਾਂ। ਕਿਵੇਂ ਦਾ ਮਾਹੌਲ ਹੈ ਪੂਰੇ ਹਲਕਾ ਕੜੂਤ ਸਾਹਿਬ ਦੇ ਵਿੱਚ ਗਏ ਹੋ? ਕਿਹੜੇ ਮੁੱਦੇ ਲੈ ਕੇ ਜਾ ਰਹੇ? ਬੜੇ ਵੱਡੇ ਮੁੱਦੇ ਨੇ ਜੀ ਇੱਥੇ ਸਾਡੇ ਬਾਰਡਰ ਬੈਲਟ ਆ। ਬੜੇ ਇੱਥੇ ਮੁੱਦੇ ਨੇ ਸਾਡੇ ਕਿਸਾਨਾਂ ਦੀ ਜ਼ਮੀਨ ਆਤਾਰ ਜਿਹੜੀ ਉਤੋਂ ਪਾਰ ਆ ਉਹਨਾਂ ਦੇ ਮੁਆਵਜ਼ੇ ਦੀ ਗੱਲ ਆ ਜਾਂ ਹੋਰ ਵੀ ਬੜੀ ਇੱਥੇ ਇੰਡਸਟਰੀ ਦੀ ਬੜੀ ਵੱਡੀ ਲੋੜ ਆ ਸਾਡੇ ਨੌਜਵਾਨ ਜਿਹੜੇ ਬੇਰੁਜ਼ਗਾਰ ਤਰੇ ਫਿਰਦੇ ਨੇ ਇੱਥੇ ਜਿਹੜਾ ਇੱਕ ਛੇਵਾ ਦਰਿਆ ਨਸ਼ਿਆਂ ਦਾ ਵਗ ਰਿਹਾ ਉਹਨੂੰ ਠੱਲਣ ਦੀ ਬੜੀ ਵੱਡੀ ਲੋੜ ਆ ਇਹ ਗੁਰੂ ਕਿਰਪਾ ਕਰੇ ਇਹ ਹਲਕੇ ਦੀ ਸੰਗਤ ਸਾਨੂੰ ਸੇਵਾ ਕਰਨ ਦਾ ਮੌਕਾ ਦੇਵੇ ਇਹ ਸਾਰੇ ਮਸਲੇ ਇਹਨਾਂ ਦੇ ਠਾਕੇ ਇਹਨਾਂ ਦਾ ਹੱਲ ਕਰਾਵਾਂਗੇ ਹੱਲੇ ਵੀ ਕਾਂਗਰਸ ਤੇ ਅਕਾਲੀ ਦਲ ਵੱਲੋਂ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ ਗਿਆ ਦੱਸਿਆ ਜਾ ਰਿਹਾ ਹੈ ਉਤਰਾ ਦੇ ਹਵਾਲੇ ਤੇ ਖਬਰ ਆ ਰਹੀ ਹੈ ਕਿ ਵਿਕਰਮ ਮਜੀਠੀਆ ਜਾਂ ਰਾਣਾ ਪਰਿਵਾਰ ਦੇ ਵਿੱਚੋਂ ਕੋਈ ਉਮੀਦਵਾਰ ਜਿਹੜਾ ਹੋਗਾ ਕਿਹਦੀ ਕਵਟੇ ਚੁਣੌਤੀ ਮੰਨਦਾ ਇਹ ਤੇ ਉਹਨਾਂ ਪਾਰਟੀਆਂ ਦਾ ਫੈਸਲਾ ਜੀ ਜਿਹੜੇ ਵੀ ਕੋਈ ਉਮੀਦਵਾਰ ਲਾਉਂਦੇ ਨੇ ਸਾਨੂੰ ਸਾਡੇ ਆ ਜਿਹੜੀ ਸਾਡੀ ਟੀਮ ਆ ਸਾਡਾ ਪਰਿਵਾਰ ਆ ਸਾਡਾ ਸਾਨੂੰ ਇਹਨਾਂ ਤੇ ਮਾਣ ਆ ਸਾਡੇ ਹਲਕਾ ਚਾਰਜ ਨੀਡੂ ਜੀ ਬੜੀ ਮਿਹਨਤ ਕਰ ਰਹੇ ਨੇ ਸਾਨੂੰ ਇਹਨਾਂ ਤੇ ਮਾਣ ਆ ਕਿ ਦਿਨ ਰਾਤ ਮਿਹਨਤ ਕਰਕੇ ਇਹ ਸੀਟ ਜਿਹੜੀ ਆ ਬੀਜੇਪੀ ਦੀ ਝੋਲੀ ਚ ਪਾਉਣਗੇ ਜਿਸ ਤਰੀਕੇ ਨਾਲ ਸਾਡੇ ਵਰਕਰਾਂ ਚ ਉਤਸ਼ਾਹ ਆਇਆ ਜੀ ਕਿਸਾਨਾਂ ਦੀ ਗੱਲ ਕੀਤੀ ਹੈ ਕਿਸਾਨ ਰੁਕ ਰਿਹਾ ਹੈ ਇਹ ਤੇ ਉਹਨਾਂ ਨੂੰ ਪੁੱਛੋ ਕਿਉਂ ਕਰ ਰਹੇ ਜੀ ਇਹ ਉਹਨਾਂ ਦੇ ਜਿਹੜੇ ਮਸਲੇ ਆ ਜਿਸ ਤਰ੍ਹਾਂ ਉਹਨਾਂ ਦੇ ਮਸਲੇ ਤਾਂ ਮੋਦੀ ਸਾਹਿਬ ਸਾਰਾ ਕੁਝ ਹੱਲ ਕਰਨ ਨੂੰ ਤਿਆਰ ਆ ਇਹ ਤਾਂ ਉਹਨਾਂ ਦੇ ਜਿੱਦਾਂ ਕਹਿੰਦੇ ਮੈਂ ਨਾ ਮੰਨੂ ਜੀ ਕੋਈ ਜਾਇਜ਼ ਮੰਗਾਂ ਹੋਣੀਆਂ ਚਾਹੀਦੀਆਂ ਮੋਦੀ ਸਾਹਿਬ ਤਾਂ ਆਪ ਕਹਿੰਦੇ ਨੇ ਕਿ ਮੈਂ ਪੰਜਾਬ ਨੂੰ ਸਾਰਾ ਕੁਝ ਦੇਣ ਵਾਸਤੇ ਤਿਆਰ ਆ ਕੋਈ ਲੈਣ ਵਾਸਤੇ ਤਾਂ ਵੇ ਆਈ ਤਾਂ ਹਰ ਗੱਲ 'ਚ ੜਿੱਕੇ ਡੋਨੇ ਆ ਇਹ ਲੋਕ ਇਹ ਸਿਰਫ ਕੋਈ ਮੰਗਾਂ ਦੀ ਖਾਤਰ ਨਹੀਂ ਰੌਲਾ ਪਾ ਰਹੇ ਇਹ ਜੋਕ ਜਿਹਨਾਂ ਦੇ ਪਿੱਛੇ ਸਾਰਾ ਕੁਝ ਬੋਲਦਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਦੇ ਵੋਟਰਾਂ ਨੂੰ ਕੀਤੀ ਨੇ ਦੇਣਾ ਮੇਰੀ ਇਹ ਹੱਥ ਜੋੜ ਕੇ ਬੇਨਤੀ ਹੈ ਜੀ ਕੰਨ ਤੇ ਲਿਖਿਆ ਆ ਕਿ ਤੀਜੀ ਵਾਰੀ ਫਿਰ ਮੋਦੀ ਸਾਹਿਬ ਦੇ ਪ੍ਰਧਾਨ ਮੰਤਰੀ ਬਣ ਜਾਣਾ ਤੇ ਮੇਰੀ ਸਾਰੇ ਵੋਟਰਾਂ ਨੂੰ ਖਾਸ ਕਰਕੇ ਖਡੂਰ ਸਾਹਿਬ ਹਲਕੇ ਦੇ ਜਿਹੜੀ ਇਹ ਪਾਰਲੀਮੈਂਟ ਸੀਟ ਆ ਤੇ ਸਮੁੱਚੇ ਪੰਜਾਬ ਦੇ ਮੈਂ ਵੋਟਰਾਂ ਨੂੰ ਅਪੀਲ ਕਰੂੰਗਾ ਕਿ ਤਕੜੇ ਹੋ ਕੇ ਮੋਦੀ ਸਾਹਿਬ ਨੇ ਪ੍ਰਧਾਨ ਮੰਤਰੀ ਬਣ ਜਾਣਾ ਤੇ ਆਪਾਂ ਵੀ ਆਪਣਾ ਪੰਜਾਬ ਵੱਲੋਂ ਯੋਗਦਾਨ ਉਹ ਸਰਕਾਰ ਦੇ ਵਿੱਚ ਪਾਈਏ ਤੇ ਅਸੀਂ ਪੰਜਾਬ ਵਾਸਤੇ ਕੁਝ ਨਾ ਕੁਝ ਲੈ ਕੇ ਆਈਏ ਤਨਤਨ ਸਾਹਿਬ ਜੀ ਗੁਰੂ ਨਾਨਕ ਸਾਹਿਬ ਜੀ ਦੀ ਪਵਿੱਤਰ ਚਰਨਛੋਪਾ ਪ੍ਰਾਪਤਤਾ ਤੇ ਸ੍ਰੀ ਸੁਲਤਾਨਪੁਰ ਲੋਧੀ ਵਿਖੇ ਅੱਜ ਸਾਡੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਰਦਾਰ ਮਨਜੀਤ ਸਿੰਘ ਮੱਨਾ ਜੀ ਅੱਜ ਨਮਸਤਕ ਹੋਣ ਵਾਸਤੇ ਗੋਦਰ ਸਾਹਿਬ ਪਹਿਲਾਂ ਦਰਸ਼ਨ ਕੀਤੇ ਔਰ ਉਸ ਤੋਂ ਬਾਅਦ ਸਾਡੇ ਇਸ ਹਲਕੇ ਦੇ ਇੰਚਾਰਜ ਰਕੇਸ਼ ਕੁਮਾਰ ਜੀ ਅਤੇ ਸਮੁੱਚੀ ਟੀਮ ਸਾਡੇ ਰਕੇਸ਼ਪੂਰੀ ਜੀ ਮंडल ਪ੍ਰਧਾਨ ਸਾਹਿਬ ਅਤੇ ਸਾਥ ਚਤਾਰ ਸਿੰਘ ਨੂੰ ਸਾਰੀ ਸਮੁੱਚੀ ਟੀਮ ਮੈਂ ਕਿਹੜਾ ਕਿਹੜਾ ਨਾਮ ਲਵਾਂ ਸਾਰੇ ਨੇ ਅਸੀਂ ਚੌੜਾ ਖੂਹ ਮੰਦਿਰ ਵਿਖੇ ਬੁਲਾ ਕੇ ਸਭ ਤੋਂ ਪਹਿਲਾਂ ਭਗਵਾਨ ਸ਼ਿਵ ਜੀ ਦਾ ਆਸ਼ੀਰਵਾਦ ਲਿਆ ਅਤੇ ਉਸ ਤੋਂ ਬਾਅਦ ਇਹਨਾਂ ਨੇ ਸਾਡਾ ਸਾਰੀ ਟੀਮ ਦਾ ਮਾਨ ਸਨਮਾਨ ਕੀਤਾ ਮੈਂ ਸਾਹਮਣੇ ਜਿੰਨਾ ਕਿ ਬਾਜ਼ਾਰ ਦੇ ਵਿੱਚ ਸਾਨੂੰ ਉਤਸ਼ ਕਿ ਹਰ ਇੱਕ ਦੁਕਾਨਦਾਰ ਨੇ ਦੁਕਾਨ ਤੋਂ ਬਾਹਰ ਆ ਕੇ ਮੰਨਾ ਜੀ ਦੇ ਜੋ ਸਵਾਗਤ ਕੀਤਾ ਜੋਹਾਰਾਂ ਦੇ ਨਾਲ ਫੁੱਲਾਂ ਦੇ ਨਾਲ ਉਹ ਇੱਕ ਦੇਖਣਯੋਗ ਗੱਲ ਸੀ ਔਰ ਮੈਂ ਸਮਝਦਾ ਕਿ ਉਹਨਾਂ ਨੇ ਸਾਰ ਨੂੰ ਵਿਸ਼ਵਾਸ ਵੀ ਦਿਵਾਇਆ ਕਿ ਇਸ ਵਾਰ ਜਿਹੜਾ ਪੰਜਾਬ ਆ ਮੋਦੀ ਸਾਹਿਬ ਦੇ ਨਾਲ ਆ ਕਿਉਂਕਿ ਮੋਦੀ ਸਾਹਿਬ ਦਾ ਪ੍ਰਧਾਨ ਮੰਤਰੀ ਬਣਨਾ ਤੈਅ ਆ ਤੇ ਸਾਡੀ ਇਹ ਕੋਸ਼ਿਸ਼ ਆ ਕਿ ਅਸੀਂ ਜਿਹੜਾ ਸਾਡੇ ਸਰਦਾਰ ਮਨੀ ਸਿੰਘ ਮੰਨਾ ਨੇ ਐਮਪੀ ਬਣਾ ਕੇ ਭੇਜੀਏ ਉਹਨਾਂ ਨੇ ਜਾ ਕੇ ਮੰਤਰੀ ਬਣਨਾ ਤੇ ਸਾਡੇ ਹਲਕੇ ਦੀਆਂ ਜੋ ਇੱਥੇ ਲੋਕਾਂ ਦਾ ਰੁਝਾਨ ਆ ਇੱਥੇ ਸੁਲਤਾਨਪੁਰ ਲੋਧੀ ਹਲਕਾ ਇੱਥੇ ਹੜਾਂ ਦੀ ਮਾਰ ਕਾਫੀ ਪੈਂਦੀ ਆ ਤੋ ਪਾਣੀ ਦਾ ਮਾਰਿਆ ਏਰੀਆ ਹੋਰ ਜਿੱਥੇ ਬਹੁਤ ਸਾਰ ਸਮੱਸਿਆਵਾਂ ਹੈਗੀਆਂ ਜਿਹੜੀਆਂ ਉਹ ਸਾਰੀਆਂ ਤਾਂ ਹੀ ਹੱਲ ਹੋ ਸਕਦੀਆਂ ਕਿ ਜਿਵੇਂ ਕਿ ਇੱਥੇ ਸਰਦਾਰ ਮੱਨਾ ਜੀ ਇੱਥੇ ਸਾਡੇ ਅੱਗੇ ਮੈਂਬਰ ਆਫ ਪਾਰਲੀਮੈਂਟ ਬਣ ਕੇ ਸਾਡੀ ਆਵਾਜ਼ ਚੁੱਕਣ ਅਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਾਂ ਕੋਈ ਗਲਤੀ ਨਾ ਕਰੀਏ ਕਿਉਂਕਿ ਜਿਹੜੇ ਆਪਣੇ ਕਿਸਾਨ ਵੀਰ ਵੀ ਹੈਗੇ ਆ ਮੈਂ ਵੀ ਕਿਸਾਨ ਐ ਪਰ ਕਿਸਾਨ ਕੋਈ ਮੰਗਾ ਮੰਨਣ ਦਾ ਕੋਈ ਟੰਗ ਤਰੀਕਾ ਹੁੰਦਾ ਕੋਈ ਇਹ ਥੋੜਾ ਹੁੰਦਾ ਵੀ ਕਿਸੇ ਦਾ ਜਾ ਕੇ ਵਿਰੋਧ ਕਰੋਂ ਕੋਈ ਤੋ ਮੈਂ ਸਮਝਦਾ ਕਿ ਆਪਣੋਂ ਵੀ ਸਾਡੇ ਵੀਰ ਆ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਪੰਜਾਬ ਦਾ ਭਲਾ ਜੇ ਹੋ ਸਕਦਾ ਸੋ ਭਾਰਤੀ ਜਨਤਾ ਪਾਰਟੀ ਹੀ ਕਰ ਸਕਦੀ ਹੈ ਹੋਰ ਕਿਸੇ ਪਾਰਟੀ ਦੀ ਬਸ ਦੀ ਗੱਲ ਹੈ ਨਹੀਂ ਸੋ ਮੈਂ ਸਮਝਦਾ ਕਿ ਸਮਝੇ ਸਾਨੂੰ ਭਾਰਤੀ ਜਨਤਾ ਪਾਰਟੀ ਦੇ ਕੱਲੇ ਕੱਲੇ ਵਰਕਰ ਨੂੰ ਡੱਟ ਜਾਣਾ ਚਾਹੀਦਾ ਜਿੱਥੇ ਕਿੱਥੇ ਵੀ ਕੋਈ ਆਪਣਾ ਸਨੇਹੀ ਹੈਗਾ ਉਸ ਨੂੰ ਨਾਲ ਲੈ ਕੇ ਜਿਹੜੀ 1 ਜੂਨ ਨੂੰ ਵੋਟਾਂ ਪੈਣ ਜਾ ਰਹੀਆਂ ਉਹ ਸਰਦਾਰ ਮਨਜੀਤ ਸਿੰਘ ਮੰਨਣ ਬੱਦ ਬੱਦ ਪੁਆਈਏ ਇਥੇ ਮੰਤਰੀ ਬਣਾ ਕੇ ਅਸੀਂ ਦਿੱਲੀ ਭੇਜੀਏ ਸਾਡੀਆਂ ਸਮੱਸਿਆਵਾਂ ਦਾ ਹੱਲ ਹੋ ਸਕੇ ਸਾਰਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ